ਦੇ ਹਮਲਿਆਂ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਦਰਅਸਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਜਿਹੜੀ ਬਰੀਫਿੰਗ ਜਾਰੀ ਕੀਤੀ ਹੈ, ਉਹਦੇ ਵਿੱਚ ਇਹ ਦੱਸ ਦਿੱਤਾ ਆ ਕਿ ਪਾਕਿਸਤਾਨ ਕੀ ਕਰ ਰਿਹਾ। ਪਾਕਿਸਤਾਨ ਆਪਣੀ ਸਿਵਲ ਏਅਰਲਾਈਨ ਨੂੰ ਸ਼ੀਲਡ ਬਣਾ ਰਿਹਾ। ਦਰਅਸਲ ਭਾਰਤ ਨੇ ਜਿਹੜੇ ਕਿ ਨਾਲ-ਨਾਲ ਏਅਰਪੋਰਟ ਲੱਗਦੇ ਸੀ, ਚਾਹੇ ਉਹ ਜੰਮੂ ਦਾ ਏਅਰਪੋਰਟ ਹੋਵੇ, ਚਾਹੇ ਉਹ ਜਿਹੜਾ ਅੰਮ੍ਰਿਤਸਰ ਦਾ ਏਅਰਪੋਰਟ ਹੋਵੇ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਏਅਰਪੋਰਟ, ਇਹ ਸਾਰੇ ਏਅਰਪੋਰਟ ਬੰਦ ਕੀਤੇ ਨੇ। ਪਰ ਪਾਕਿਸਤਾਨ ਬਾਕੀ ਏਅਰਪੋਰਟਸ ਨੂੰ ਆਪਣੀ ਸ਼ੀਲਡ ਬਣਾ ਕੇ ਜਿਹੜਾ ਆ ਉਹ ਉਸ ਨੂੰ ਵਰਤ ਰਿਹਾ ਹੈ। ਦਰਅਸਲ ਆਪਣੇ ਸਿਵਲ ਏਅਰਲਾਈਨ ਨੂੰ ਸ਼ੀਲਡ ਬਣਾ ਰਿਹਾ। ਜੇ ਕਿਹਾ ਜਾਵੇ ਤੇ ਪਾਕਿਸਤਾਨ ਆਪਣੇ ਲੋਕਾਂ ਨੂੰ ਸ਼ੀਲਡ ਦੀ ਤਰ੍ਹਾਂ ਵਰਤ ਰਿਹਾ। ਫਿਲਹਾਲ ਇਹ ਬਹੁਤ ਵੱਡੀ ਅਪਡੇਟ ਹੈ ਔਰ ਇਹ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਆਪਣੀ ਪ੍ਰੈਸ ਬਰੀਫਿੰਗ 'ਚ ਦੱਸਿਆ ਕਿ ਕਿਵੇਂ ਪਾਕਿਸਤਾਨ ਆਪਣੇ ਲੋਕਾਂ ਨੂੰ, ਆਪਣੀ ਸਿਵਲ ਏਅਰਲਾਈਨ ਨੂੰ ਜਿਹੜਾ ਸ਼ੀਲਡ ਬਣਾ ਰਿਹਾ। ਦਰਅਸਲ ਡਰੋਨ ਹਮਲੇ ਕੀਤੇ ਗਏ ਕੱਲ ਰਾਤ। ਬਠਿੰਡਾ ਦਾ ਮਿਲਟਰੀ ਏਅਰਬੇਸ ਜਿਹੜਾ ਆ ਉਸ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ, ਬਠਿੰਡਾ ਮਿਲਟਰੀ ਬੇਸ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਤੁਸੀਂ ਦੇਖੋ ਵੀ ਜਦੋਂ ਕੋਈ ਏਅਰਬੇਸ ਜਿਹੜਾ ਆ, ਜਦੋਂ ਲੜਾਈ ਵਾਲੀ ਹਾਲਾਤ ਹੁੰਦੇ ਤੇ ਏਅਰਬੇਸ ਬੰਦ ਕੀਤੇ ਜਾਂਦੇ ਕਿ ਸਾਡਾ ਜਿਹੜਾ ਸਿਵਲ ਏਅਰਲਾਈਨ ਹੈ, ਯਾਨੀ ਕਿ ਜਿਹੜਾ ਕੋਈ ਜਹਾਜ਼ ਉੱਡਦਾ ਲੋਕਾਂ ਨੂੰ ਲੈ ਕੇ, ਉਹ ਕਿਤੇ ਨਿਸ਼ਾਨਾ ਨਾ ਬਣ ਜਾਏ।